ਮੈਂ ਨਚਿਆ ਰੋਟੀ ਦੀ ਭੁੱਖ ਪਿੱਛੇ, ਓਏ ਸੱਦ ਬੁੱਲ੍ਹੇ ਨੂੰ ਮੇਰੀ ਧਮਾਲ ਵੇਖੇ। ਤੇ ਸੋਨੇ ਵਰਗੀ ਉਮਰ ਵੇ ਬੁੱਲ੍ਹਿਆ, ਸੋਨੇ ਵਰਗੀ ਉਮਰ ਵੇ ਬੁੱਲ੍ਹਿਆ, ਪਿੱਤਲ ਵਾਂਗ ਗੁਜ਼ਾਰੀ। ਇਸ਼ਕ ਵਿਚਾਰਾ ਨੱਚ ਨੱਚ ਰੋਵੇ, ਹਿਜਰ ਸਿਆਣਾ ਹੱਸੀ ਜਾਵੇ। ਹਰ ਪਾਸੇ ਸੋਹਣਿਆ ਦਿਸਦਾ ਤੂੰ, ਹਰ ਤਨ ਵੀ ਤੂੰ, ਹਰ ਮਨ ਵੀ ਤੂੰ। ਸ਼ਾਲਾ ਕਿਸੇ ਦੀ ਬਲਦੀ ਬੁਝੇ ਨਾ, ਵੱਟ ਬਾਲ ਕੇ ਦਿੰਦਾ ਕੋਈ ਨਹੀਂ। ਨਾ ਕਰ ਆਪਣਿਆਂ ਦਾ ਮਾਣ ਸੱਜਣਾ, ਇਹੋ ਹੀ ਬਣੇ ਸਬੱਬ ਪਰੇਸ਼ਾਨੀ ਦਾ। ਸਾਡੇ ਕੰਮ ਨਾ ਆਈ ਦੁਆ ਤੇਰੀ, ਸਾਨੂੰ ਮਾਏ ਮੁਕੱਦਰ ਮਾਰ ਗਏ। ਦੁੱਧ ਨਾਲ ਪੁੱਤਰ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਅਸੀਂ ਇਸ਼ਕ ਦੇ ਮੁਰੀਦ ਹੋ ਗਏ, ਅਸੀਂ ਯਾਰ ਨੂੰ ਸਭ ਕੁਝ ਸਮਝ ਬੈਠੇ। ਜਿਹੜੀ ਗੁਜ਼ਰ ਗਈ ਵਾਹ ਵਾਹ ਗੁਜ਼ਰੀ, ਹੁਣ ਨਹੀਂ ਨਿਭਦੀ, ਮਜਬੂਰ ਨਾ ਕਰ। ਹਜੇ ਰਸ਼ ਹੈ ਨਵੀਆਂ ਸੰਗਤਾਂ ਦਾ, ਹੌਸਲਾ ਰੱਖ, ਤੈਨੂੰ ਯਾਦ ਆਵਾਂਗੇ। ਤੂੰ ਲੱਭਦਾ ਹੈ ਵਫਾ ਇਸ ਦੁਨੀਆ ਵਿੱਚ, ਤੂੰ ਇਲਾਜ ਕਰਵਾ, ਤੂੰ ਪਾਗਲ ਹੈ। ਜੇ ਤੂੰ ਅਗਲੇ ਜਹਾਨ ਵੀ ਨਹੀਂ ਮਿਲਣਾ, ਫਿਰ ਜੰਨਤ ਕੀ ਤੇ ਦੋਜ਼ਖ ਕੀ। ਇਸ ਖਾਕ ਨੂੰ ਹਦਾਇਤ ਦੇ ਮੌਲਾ, ਉਸ ਖਾਕ ਵਿੱਚ ਮਿਲਣ ਤੋਂ ਪਹਿਲਾਂ। ਦੁੱਖਾਂ ਵਿੱਚ ਹੱਸਦਾ ਆਂ ਤੇ ਸੁੱਖ ਮੈਨੂੰ ਬਹੁਤ ਤੜਫਾਉਂਦੇ ਨੇ। ਸੋਹਣੇ ਭਾਵੇਂ ਲੱਖ ਨੇ, ਪਰ ਤੇਰੇ ਅੱਗੇ ਕੱਖ ਨੇ। ਆਪਣੇ ਦਿਲ ਦਾ ਮੁੱਲ ਦੱਸ, ਸਾਡੀ ਤੂੰ ਔਕਾਤ ਨਾ ਪੁੱਛ। ਜੱਗ ਛੱਡਿਆਂ ਗੁਜ਼ਾਰਾ ਹੋ ਜਾਂਦਾ, ਜੱਗ ਛੱਡਿਆਂ ਗੁਜ਼ਾਰਾ ਹੋ ਜਾਂਦਾ, ਤੈਨੂੰ ਛੱਡਿਆਂ ਗੁਜ਼ਾਰਾ ਨਹੀਂ ਹੁੰਦਾ। ਸਾਡਿਆਂ ਸਾਹਾਂ ਤੇ ਨਾ ਜਾ, ਸਾਨੂੰ ਮਰਿਆਂ ਮੁੱਦਤਾਂ ਹੋਈਆਂ। ਮੁਸ਼ਕਲ ਪਈ ਤਾਂ ਖੁੱਲੀਆਂ ਅੱਖਾਂ, ਐਵੇਂ ਭੁੱਲ ਸੀ ਕਿ ਯਾਰ ਬਥੇਰੇ ਨੇ। ਆਪਣਾ ਹਿੱਸਾ ਵੰਡ ਦਿੰਦਾ ਆਂ, ਤੇਰੇ ਬਾਝੋਂ ਹੁਣ ਭੁੱਖ ਨਹੀਂ ਲੱਗਦੀ।
ਆ ਦਿਲਾ ਤੈਨੂੰ ਯਾਰ ਦਿਖਾਵਾਂ, ਜਿਸਮ ਦੇ ਪੁਰਜੇ ਪੁਰਜੇ ਚੋਂ ਰੌਲਾ ਸਾਰਾ ਮੁੱਕ ਜਾਵੇਗਾ, ਜਿਸ ਦਿਨ ਸਾਹ ਰੁਕ ਜਾਵੇਗਾ। ਅਕਲ ਆਖੇ ਤੂੰ ਬਚ ਵੇ ਬੁੱਲ੍ਹਿਆ, ਇਸ਼ਕ ਆਖੇ ਤੂੰ ਨੱਚ ਵੇ ਬੁੱਲ੍ਹਿਆ, ਇਸ਼ਕ ਆਖੇ ਤੂੰ ਨੱਚ ਵੇ ਬੁੱਲ੍ਹਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।